ਅਸੀਂ ਚੈਕਿੰਗ।
ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਦੀ ਹਦਾਇਤ ਮੁਤਾਬਕ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੱਜ ਅਸੀਂ ਇੱਥੇ ਆਪਣੇ ਸਬ ਡਿਵੀਜ਼ਨ ਏਰੀਏ ਵਿੱਚ ਵੱਖ-ਵੱਖ ਹੋਟਲ, ਢਾਬੇ, ਗੈਰ ਆਬਾਦ ਥਾਵਾਂ, ਬੰਦ ਪਈਆਂ ਬਿਲਡਿੰਗਾਂ, ਸ਼ੱਕੀ ਬਿਲਡਿੰਗਾਂ ਦੀ ਤਲਾਸ਼ੀ ਲਈ ਹੈ, ਤਾਂ ਜੋ ਜੇਕਰ ਕੋਈ ਨਸ਼ੇ ਦਾ ਸੰਬੰਧੀ ਜਾਂ ਕੋਈ ਇੱਥੇ ਨਜਾਇਜ਼ ਸ਼ਰਾਬ ਸੰਬੰਧੀ ਕੋਈ ਗਤੀਵਿਧੀ ਹੈ ਤਾਂ ਉਹਨਾਂ ਤੇ ਕਾਬੂ ਪਾਇਆ ਜਾ ਸਕੇ ਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ, ਲੋਕਾਂ ਨੂੰ ਇਹੀ ਅਪੀਲ ਹੈ, ਲੋਕ ਬਹੁਤ ਵਧੀਆ ਸਾਥ ਦੇ ਰਹੇ ਨੇ ਇਸ ਮੁਹਿੰਮ 'ਚ। ਜੇਕਰ ਉਹਨਾਂ ਦੇ ਧਿਆਨ 'ਚ ਕੋਈ ਵੀ ਗੱਲ ਨਸ਼ਾ ਵਿਕਣ ਸੰਬੰਧੀ ਜਾਂ ਕੋਈ ਨਜਾਇਜ਼ ਸ਼ਰਾਬ ਵਿਕਣ ਸੰਬੰਧੀ ਕੋਈ ਗੱਲ ਆਉਂਦੀ ਹੈ ਜਾਂ ਕਿਸੇ ਦੇ ਪੀਣ ਸੰਬੰਧੀ ਆਉਂਦੀ ਹੈ, ਤਾਂ ਤੁਰੰਤ ਸਾਡੇ ਧਿਆਨ 'ਚ ਲਿਆਉਣ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਦੁਕਾਨਦਾਰਾਂ ਕੋਲ ਵੀ, ਜੇ ਦੁਕਾਨਾਂ ਤੇ ਵੀ ਚੈਕਿੰਗ ਕੀਤੀ, ਉਹਨਾਂ ਨੂੰ ਵੀ ਕੋਈ ਹਦਾਇਤ ਕੀਤੀ ਹੈ?
ਹਾਂਜੀ, ਅਸੀਂ ਜਿਹੜੇ ਹੋਟਲ ਢਾਬੇ ਤੇ ਗਏ ਆ, ਹਾਤਿਆਂ ਤੇ ਵੀ ਗਏ ਆ ਤੇ ਸਾਰਿਆਂ ਨੂੰ ਹਦਾਇਤ ਕੀਤੀ ਹੈ ਜੀ ਕਿ ਜੇਕਰ ਉਹਨਾਂ ਦੇ ਧਿਆਨ 'ਚ ਕੋਈ ਵੀ ਨਜਾਇਜ਼ ਸ਼ਰਾਬ ਪੀਣ ਵਾਲਾ ਜਾਂ ਕੋਈ ਬੋਤਲ ਉਹਦੀ ਕੋਈ ਧਿਆਨ 'ਚ ਆਉਂਦੀ ਹੈ ਤਾਂ ਸਾਡੇ ਧਿਆਨ 'ਚ ਲਿਆਉਣ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ ਜੀ।